ਰਾਸ਼ਟਰ ਨਿਰਮਾਤਾ ਕਹਿੰਦੇ ਸੀ ਲੋਕੀ ਕਦੇ ਮੈਨੂੰ, ਪਰ ਅੱਜ ਕੁਝ ਲੋਕੀ ਮੈਨੂੰ ਵਿਹਲੜ ਕਹਿੰਦੇ ਨੇ। ਨਹੀਂ ਕਸੂਰ ਉਹਨਾਂ ਵਿਚਾਰਿਆਂ ਦਾ, ਉਹ ਕੀ ਜਾਣਨ ਮੈਨੂੰ ਕੀ ਕੀ ਹੀਲੇ ਕਰਨੇ ਪੈਂਦੇ ਨੇ। ਕਾਫੀ ਸਮੇਂ ਤੋਂ ਅਸੀਂ ਇੱਕ ਵਿਚਾਰ ਸੁਣਦੇ ਆ ਰਹੇ ਹਾਂ ਕਿ ਅਧਿਆਪਕ ਇੱਕ ਬਲਦਾ ਦੀਵਾ ਹੁੰਦਾ ਜਿਹੜਾ ਕਿ ਆਪ ਬਲ ਕੇ ਦੂਸਰਿਆਂ ਨੂੰ ਰੌਸ਼ਨੀ ਦਿੰਦਾ ਹੈ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਅਧਿਆਪਕ ਬਾਰੇ ਗੱਲ ਕਰਾਂਗੇ, ਪਰ ਇਸ ਵੀਡੀਓ ਦੇ ਵਿੱਚ ਜੋ ਅਧਿਆਪਕ ਬਾਰੇ ਗੱਲ ਕੀਤੀ ਹੈ ਉਹ ਕੁਝ ਵੱਖਰੇ ਕਿਸਮ ਦੀ ਗੱਲ ਹੈ। ਮਾਸਟਰ ਜਗਮਿੰਦਰ ਪਾਲ ਬਰਾਸ ਜੀ ਇਸ ਰਚਨਾ ਦੇ ਵਿੱਚ ਅਧਿਆਪਕ ਦੀ ਇੱਕ ਅੰਦਰੂਨੀ ਹੱਡ ਬੀਤੀ ਸਾਡੇ ਨਾਲ ਬਿਆਨ ਕਰਦੇ ਨੇ। ਸੋ ਆਪਾਂ ਆਮ ਹੀ ਵੇਖਦੇ ਹਾਂ ਕਿ ਇੱਕ ਅਧਿਆਪਕ ਨੂੰ ਪੜ੍ਹਾਈ ਤੋਂ ਬਿਨਾਂ ਪਤਾ ਨਹੀਂ ਕਿੰਨੇ ਕੁ ਕੰਮ ਦਿੱਤੇ ਜਾਂਦੇ ਨੇ, ਪਰ ਫਿਰ ਵੀ ਇੱਕ ਅਧਿਆਪਕ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਇਹ ਸਭ ਕੁਝ ਖਿੜੇ ਮੱਥੇ ਕਰਦਾ ਹੈ। ਬਾਕੀ ਵਿਸਤਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਮਾਸਟਰ ਜਗਮਿੰਦਰ ਪਾਲ ਬਰਾਸ ਜੀ ਨੇ ਇਸ ਰਚਨਾ ਦੇ ਵਿੱਚ ਅਧਿਆਪਕ ਦੇ ਮੂੰਹੋਂ ਕੀ ਅਖਵਾਇਆ। ਕਹਿੰਦੇ, ਘਰ ਤੋਂ ਜੋ ਮੈਂ ਸੋਚ ਕੇ ਜਾਵਾਂ, ਉਹ ਕੰਮ ਕਦੇ ਮੈਂ ਕਰ ਨਾ ਪਾਵਾਂ। ਜਾ ਕੇ ਪਹਿਲਾਂ ਡਾਕ ਕਢਾਵਾਂ, ਫਿਰ ਮਿਡ ਡੇ ਮੀਲ 'ਚ ਗੇੜਾ ਲਾਵਾਂ। ਵਾਧਾ ਘਾਟਾ ਦੂਰ ਕਰਾਵਾਂ, ਮੁੜ ਫਿਰ ਹੱਥ ਡਾਕ ਨੂੰ ਪਾਵਾਂ। ਭੇਜ ਡਾਕ ਨੂੰ ਪੂਰੀ ਕਰਕੇ ਅਫਸਰਾਂ ਕੋਲੋਂ ਜਾਨ ਛੁਡਾਵਾਂ। ਕਈ ਵਾਰ ਤਾਂ ਛੱਡ ਸਕੂਲ ਨੂੰ ਆਪਣੇ ਹੱਥੀਂ ਆਪ ਪਹੁੰਚਾਵਾਂ। ਆਉਂਦਾ ਹੋਇਆ ਸ਼ਹਿਰ ਤੋਂ ਵਾਪਸ ਆਲੂ ਗੰਢੇ ਵੀ ਲੈ ਆਵਾਂ। ਆ ਕੇ ਜਦੋਂ ਕਲਾਸ 'ਚ ਜਾਵਾਂ, ਬੱਚਿਆਂ ਕੋਲੋਂ ਨਜ਼ਰ ਚੁਰਾਵਾਂ। ਕੁਝ ਦੇ ਮੁੱਖ 'ਤੇ ਖੁਸ਼ੀ ਝਲਕਦੀ, ਕੁਝ ਦੇ ਮੱਥੇ ਤਿਉੜੀ ਪਾਵਾਂ। ਵੇਖਾਂ ਜਦ ਮੈਂ ਨਿਆਣੇ ਗਿਣ ਕੇ, ਪੂਰੀ ਕਲਾਸ ਕਦੇ ਨਾ ਪਾਵਾਂ। ਕਰ ਕਰ ਫੋਨ ਮੈਂ ਥੱਕ ਜਾਂਦਾ ਹਾਂ, ਪਰ ਅੱਗੋਂ ਕੋਈ ਜਵਾਬ ਨਾ ਪਾਵਾਂ। ਕਹਿੰਦੇ, ਲਿਖ ਲਿਖ ਬੋਰਡ ਸਾਰਾ ਭਰ ਦੇਵਾਂ, ਫੇਰ ਲਿਖਣ ਲਈ ਹਾੜੇ ਪਾਵਾਂ। ਕਈ ਢੀਠ ਨੇ ਐਸੇ ਪੱਕੇ, ਉਹਨਾਂ ਤੋਂ ਲਿਖਵਾ ਨਾ ਪਾਵਾਂ। ਕਿਸੇ ਦੀ ਕਾਪੀ ਘਰ ਰਹਿ ਜਾਂਦੀ, ਕਿਸੇ ਨੂੰ ਮੰਗ ਕੇ ਪੈਨ ਦਿਲਾਵਾਂ। ਥੱਕ ਮੁਕਾ ਕੇ ਪੁੱਛਾਂ ਜਦ ਕੁਝ, ਅੱਗੋਂ ਕੋਈ ਜਵਾਬ ਨਾ ਪਾਵਾਂ। ਪਿਆਰ ਨਾਲ ਉਹ ਸਮਝਦੇ ਨਹੀਂਓ, ਨਾ ਮੈਂ ਝਿੜਕ ਉਹਨਾਂ ਨੂੰ ਪਾਵਾਂ। ਫੈਸ਼ਨ ਉਹਨਾਂ ਦਾ ਦੇਖ ਦੇਖ ਕੇ ਅੰਦਰੋਂ ਅੰਦਰੀ ਝੁਰਦਾ ਜਾਵਾਂ। ਜੇਬਾਂ ਵਿੱਚ ਮੋਬਾਈਲ ਨਹੀਂ ਰੱਖਦੇ, ਸੁਣ ਕੇ ਕੀਮਤ ਚੌਂਕ ਮੈਂ ਜਾਵਾਂ। ਫੀਸ ਲਈ ਮੈਂ ਮਿੰਨਤਾਂ ਕਰਦਾ, ਫੀਸ ਮੈਂ ਆਪਣੀ ਜੇਬ 'ਚੋਂ ਪਾਵਾਂ। ਕਾਗਜ਼ ਪੂਰੇ ਕਰਦੇ ਨਹੀਂਓ, ਕਿਹੜੇ ਹਾਲੀਂ ਉਹ ਮੰਗਾਵਾਂ। ਲਈ ਵਜ਼ੀਫੇ ਫਾਰਮ ਭਰਦਾ, 20-20 ਗੇੜੇ ਬੈਂਕ ਦੇ ਲਾਵਾਂ। ਦੋ ਦੋ ਮਹੀਨੇ ਵੜਦੇ ਨਹੀਂਓ, ਨਾਮ ਉਹਨਾਂ ਦੇ ਕੱਟ ਨਾ ਪਾਵਾਂ। ਫੋਨ ਮਾਪਿਆਂ ਨੂੰ ਕਰਦਾ ਤਾਂ ਮੈਂ ਉਹੀ ਪੁਰਾਣਾ ਉੱਤਰ ਪਾਵਾਂ। ਸੋ ਕਿਹੜਾ ਉੱਤਰ ਮਾਪਿਆਂ ਵੱਲੋਂ ਦਿੱਤਾ ਜਾਂਦਾ ਹੈ? ਕਹਿੰਦੇ, ਮਾਸਟਰ ਜੀ ਮੈਂ ਅਨਪੜ੍ਹ ਬੰਦਾ, ਮੈਂ ਇਹਨੂੰ ਸਾਂਭਾਂ ਜਾਂ ਦਿਹਾੜੀ ਜਾਵਾਂ। ਮੂੰਹ ਹਨੇਰੇ ਦਾ ਨਿਕਲਿਆ ਹੋਇਆ, ਥੱਕ ਹਾਰ ਕੇ ਰਾਤ ਨੂੰ ਘਰ ਆਵਾਂ।
ਫਿਰ ਕਹਿੰਦੇ PTM ਉੱਤੇ ਨਹੀਂਓ ਆਉਂਦੇ, PTM ਉੱਤੇ ਆਉਂਦੇ ਨਹੀਂਓ, ਜਿੰਨਾ ਮਰਜ਼ੀ ਮੈਂ ਸਮਝਾਵਾਂ, ਉਸ ਦਿਨ ਵਾਲਾ ਦੱਸੋ ਸਿਲੇਬਸ ਕਿਹੜੇ ਖੂਹ ਖਾਤੇ ਵਿੱਚ ਪਾਵਾਂ। ਕਹਿੰਦੇ ਪੜ੍ਹੋ ਪੰਜਾਬ ਕਦੇ ਮਿਸ਼ਨ ਸਮਰੱਥ ਦੇ ਵਾਲੀ ਲੋਕੋ ਡੁਗਡੁਗੀ ਵਜਾਵਾਂ, ਵੋਟਾਂ ਤੇ ਕਦੇ ਤੁਰ ਜਾਂਦਾ ਹਾਂ, ਫਰਵਰੀ ਵਿੱਚ ਸੈਮੀਨਾਰ ਲਗਾਵਾਂ। ਢੱਠੇ ਖੂਹ ਵਿੱਚ ਪਵੇ ਸਿਲੇਬਸ, ਆਓ ਬੱਚਿਓ ਟੂਰ ਕਰਾਵਾਂ, ਅਫਸਰ ਜਦ ਕੋਈ ਪੁੱਛੇ ਸਿਲੇਬਸ, ਫੇਰ ਉਸ ਦੀਆਂ ਗਾਲਾਂ ਖਾਵਾਂ। ਚਿੱਤ ਕਰਦਾ ਉਹਨੂੰ ਦੱਸਾਂ ਖੋਲ੍ਹ ਕੇ, ਮੈਂ ਕਿੱਦਾਂ ਆਪਣਾ ਵਕਤ ਲੰਘਾਵਾਂ। ਮਿੱਤਰੋ ਕੌੜਾ ਘੁੱਟ ਜ਼ਹਿਰ ਦਾ, ਅੰਦਰੋਂ ਅੰਦਰੀ ਮੈਂ ਪੀ ਜਾਵਾਂ। ਕਹਿੰਦੇ ਵਧੀਆਂ ਹੋਈਆਂ ਛੁੱਟੀਆਂ ਵਾਲਾ ਦੱਸੋ ਸਿਲੇਬਸ ਕਦੋਂ ਪੜ੍ਹਾਵਾਂ, ਦੋ ਹੱਥਾਂ ਨਾਲ ਕੰਮ ਨਾ ਹੁੰਦੇ, ਦੁਰਗਾ ਵਾਲਾ ਰੂਪ ਬਣਾਵਾਂ। ਬੇਮੌਸਮੀ ਆਉਣ ਗਰਾਂਟਾਂ, ਉੱਤੋਂ ਜ਼ੋਰ UC ਦਾ ਪਾਵਾਂ, GST ਵਾਲਾ ਬਿੱਲ ਲੈਣ ਲਈ ਚੱਕਰ ਸਾਰੇ ਸ਼ਹਿਰ ਦਾ ਲਾਵਾਂ। ਮੈਂ ਵੀ ਹੱਡ ਮਾਸ ਦਾ ਬਣਿਆ, ਮੈਂ ਵੀ ਵਿਹਲਾ ਰਹਿਣਾ ਚਾਹਵਾਂ, ਥੋੜ੍ਹੀ ਬਹੁਤੀ ਵਿਹਲ ਜੇ ਮਿਲ ਜੇ, ਮੈਂ ਵੀ ਅਸਲੀ ਰੂਪ ਦਿਖਾਵਾਂ। ਘਰ ਲਈ ਟਾਈਮ ਜਮਾਂ ਨਾ ਬਚਦਾ, ਘਰ ਵਾਲੀ ਤੋਂ ਗਾਲਾਂ ਖਾਵਾਂ। ਹੁਣ ਤੁਸੀਂ ਹੀ ਦੱਸੋ ਬੱਚਿਆਂ ਨੂੰ, ਮੈਂ ਬੱਚਿਆਂ ਨੂੰ ਕਿਵੇਂ ਪੜ੍ਹਾਵਾਂ। ਤਾਂਹੀਓ ਤਾਂ ਮੈਂ ਵਿੱਚ ਪੇਪਰਾਂ ਭੈਣ ਭਾਈਆਂ ਦੇ ਤਰਲੇ ਪਾਵਾਂ, ਔਖੇ ਸੌਖੇ ਹੋ ਕੇ ਆਪਣਾ 100% ਨਤੀਜਾ ਲਿਆਵਾਂ। ਕੀ ਕੀ ਹੋਰ ਮੈਂ ਦੱਸਾਂ ਤੁਹਾਨੂੰ, ਕਿਹੜੇ ਕਿਹੜੇ ਦਰਦ ਸੁਣਾਵਾਂ। ਇੰਨਾ ਕੁਝ ਮੈਂ ਕਰਦਾ ਫੇਰ ਵੀ ਵਿੱਚ ਸਮਾਜ ਦੇ ਮਾਣ ਨਾ ਪਾਵਾਂ, ਇੰਨਾ ਕੁਝ ਮੈਂ ਕਰਦਾ ਫੇਰ ਵੀ ਵਿੱਚ ਸਮਾਜ ਦੇ ਮਾਣ ਨਾ ਪਾਵਾਂ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਅਧਿਆਪਕ ਦੀ ਬਿਲਕੁਲ ਇੱਕ ਸੱਚੀ ਤੇ ਅੰਦਰੂਨੀ ਦਿਲੀ ਅਵਸਥਾ ਬਿਆਨ ਕੀਤੀ ਗਈ ਹੈ, ਕਿਉਂਕਿ ਸਾਡੇ ਕਾਫੀ ਮਿੱਤਰ ਜਿਹੜੇ ਨੇ ਅਧਿਆਪਕ ਨੇ, ਮੈਨੂੰ ਉਹਨਾਂ ਪਾਸੋਂ ਵੀ ਅਕਸਰ ਇਹੀ ਜਵਾਬ ਸੁਣਨ ਨੂੰ ਮਿਲਦਾ ਹੈ ਕਿ ਇੱਕ ਅਧਿਆਪਕ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਬਹੁਤ ਖੁਸ਼ ਹੈ, ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਵਿੱਚ ਬਹੁਤ ਉਸ ਦੀ ਦਿਲਚਸਪੀ ਹੈ, ਪਰ ਅਕਸਰ ਇੱਕ ਅਧਿਆਪਕ ਤੋਂ ਐਸੇ ਕੰਮ ਲਏ ਜਾਂਦੇ ਨੇ ਕਿ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਸਮਾਂ ਹੀ ਨਹੀਂ ਮਿਲਦਾ। ਇੱਥੋਂ ਤੱਕ ਕਿ ਮੈਂ ਅਧਿਆਪਕਾਂ ਦੇ ਮੂੰਹੋਂ ਇਹ ਵੀ ਸੁਣਿਆ ਕਿ ਜੇਕਰ ਸਾਨੂੰ 10 ਘੰਟੇ ਵੀ ਬੱਚਿਆਂ ਦੇ ਪੜ੍ਹਾਉਣ 'ਤੇ ਖਰਚ ਕਰਨੇ ਪੈਣ ਤਾਂ ਅਸੀਂ ਅੱਕਦੇ ਨਹੀਂ, ਪਰ ਜਦੋਂ ਬੱਚਿਆਂ ਦੀ ਪੜ੍ਹਾਈ ਵਾਲਾ ਸਮਾਂ ਜਿਹੜਾ ਉਹ ਖਰਾਬ ਕਰਕੇ ਕਿਸੇ ਹੋਰ ਪਾਸੇ ਸਾਨੂੰ ਲਾਇਆ ਜਾਂਦਾ ਤਾਂ ਉਦੋਂ ਬੱਚਿਆਂ ਦਾ ਨੁਕਸਾਨ ਹੁੰਦਾ, ਸਾਡੇ ਭਵਿੱਖ ਦਾ ਨੁਕਸਾਨ ਹੁੰਦਾ। ਮਾਂ ਪਿਓ ਵੀ ਅਵੇਸਲੇ ਹੋ ਜਾਂਦੇ ਨੇ ਅਤੇ ਬੱਚਿਆਂ ਦਾ ਆਪਾਂ ਨੂੰ ਪਤਾ ਹੀ ਹੈ, ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਟੀਚਰਾਂ ਦੇ ਨਾਲ ਉਹ ਵਿਵਹਾਰ ਨਹੀਂ ਕਰਦੇ ਜਿਹੜੇ ਕਿ ਅੱਜ ਤੋਂ 15, 20, 25, 30 ਸਾਲ ਪਹਿਲਾਂ ਹੋਇਆ ਕਰਦੇ ਸੀ। ਭਾਵੇਂ ਕਿ ਅਧਿਆਪਕਾਂ ਦੀ ਸਾਨੂੰ ਕੁੱਟ ਪੈਂਦੀ ਸੀ, ਪਰ ਉਸ ਕੁੱਟ ਦੇ ਵਿੱਚ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਸਿੱਖਿਆ ਦਿੱਤੀ ਜਾਂਦੀ ਸੀ। ਪਰ ਅੱਜ ਕੱਲ੍ਹ ਉਹ ਸਭ ਕੁਝ ਖਤਮ ਹੋ ਗਿਆ, ਜਿਹਦੇ ਕਰਕੇ ਸਾਡੇ ਬੱਚੇ ਵੀ ਵਿਗੜ ਰਹੇ ਨੇ ਅਤੇ ਅਧਿਆਪਕ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਓ ਆਪਾਂ ਇਸ ਅਧਿਆਪਕ ਨੂੰ, ਜਗਦੇ ਦੀਵੇ ਨੂੰ ਜਗਦਾ ਹੀ ਰਹਿਣ ਦਈਏ ਅਤੇ ਕੋਸ਼ਿਸ਼ ਕਰੀਏ ਕਿ ਆਪਣੇ ਬੱਚੇ ਇਹਨਾਂ ਅਧਿਆਪਕਾਂ ਦੀ ਰੌਸ਼ਨੀ ਦਾ ਆਨੰਦ ਮਾਣਨ। ਸਰਕਾਰ ਵੱਲੋਂ ਦਿੱਤੇ ਗਏ ਅਧਿਆਪਕਾਂ ਨੂੰ ਫਜ਼ੂਲ ਦੇ ਕੰਮਾਂ ਦਾ ਤਾਂ ਅਸੀਂ ਕੁਝ ਕਰ ਨਹੀਂ ਸਕਦੇ, ਪਰ ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਸਮਝਾ ਕੇ ਇੱਕ ਅਧਿਆਪਕ ਦੀ ਕਦਰ ਕਰਨੀ ਜ਼ਰੂਰ ਸਿਖਾ ਸਕਦੇ ਹਾਂ। ਸੋ ਆਓ ਜਿੰਨਾ ਅਸੀਂ ਕਰ ਸਕਦੇ ਹਾਂ ਕਰੀਏ। ਬਾਕੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।